ਹੈਲੋ ਫਾਜ਼ਿਲਕਾ, J News24 ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਜੇ ਚੈਨਲ ਨਾਲ ਨਵੇਂ ਜੁੜੇ ਹੋ ਤਾਂ ਚੈਨਲ ਨੂੰ ਜਲਦੀ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ, ਤਾਂ ਜੋ ਨਵੀਂ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਜਲਦੀ ਪਹੁੰਚ ਸਕੇ। ਅੱਜ ਤੁਹਾਨੂੰ ਲੈ ਕੇ ਚੱਲੇ ਹਾਂ ਫਾਜ਼ਿਲਕਾ ਵਣ ਵਿਭਾਗ ਦੇ ਚਾਨਣਵਾਲ ਨਰਸਰੀ ਵਿੱਚ, ਜੋ ਕਿ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਇੱਕ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਕੀਤਾ ਗਿਆ, ਜੋ ਪੰਜਾਬ ਸਰਕਾਰ ਵੱਲੋਂ ਗ੍ਰਾਮ ਪੰਚਾਇਤਾਂ ਨੂੰ ਹਦਾਇਤਾਂ ਦਿੱਤੀਆਂ ਗਈਆਂ, ਆਮ ਲੋਕਾਂ ਨੂੰ ਹਦਾਇਤ ਕੀਤੀ ਕਿ ਰੁੱਖ ਲਗਾਓ, ਵਾਤਾਵਰਨ ਬਚਾਓ। ਅੱਜ ਚਾਨਣਵਾਲ ਨਰਸਰੀ ਵਿੱਚ ਗ੍ਰਾਮ ਪੰਚਾਇਤ ਪਿੰਡ ਮੁੰਬੇਕਾ, ਜੋ ਫਾਜ਼ਿਲਕਾ ਬਲਾਕ ਵਿੱਚ ਪੈਂਦਾ ਹੈ, ਉੱਥੋਂ ਦੀ ਗ੍ਰਾਮ ਪੰਚਾਇਤ ਅਤੇ ਗੁਰੂ ਤੇਗ ਬਹਾਦਰ ਵੈਲਫੇਅਰ ਸੁਸਾਇਟੀ ਦੇ ਨੌਜਵਾਨਾਂ ਵੱਲੋਂ ਇੱਕ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ, ਜੋ ਕਿ ਚਾਨਣਵਾਲ ਨਰਸਰੀ ਤੋਂ 1000 ਬੂਟਾ ਲਿਜਾ ਕੇ ਉੱਥੇ ਲਗਾਉਣ ਦਾ ਉਪਰਾਲਾ ਕੀਤਾ। ਸੋ ਅਸੀਂ ਤੁਹਾਨੂੰ ਗੱਲ ਕਰਾਉਣੇ ਆ ਗੁਰੂ ਤੇਗ ਬਹਾਦਰ ਵੈਲਫੇਅਰ ਸੁਸਾਇਟੀ ਦੇ ਨੌਜਵਾਨਾਂ ਨਾਲ ਅਤੇ ਪਿੰਡ ਮੁੰਬੇਕਾ ਦੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਜੀ ਨਾਲ, ਜੋ ਉਹ ਵੀ ਨਾਲ ਆਏ ਨੇ, ਉਹ ਵੀ ਨਾਲ ਮਿਹਨਤ ਕਰ ਰਹੇ ਨੇ। ਚਲੋ ਤੁਹਾਨੂੰ ਅਸੀਂ ਉਹਨਾਂ ਨਾਲ ਗੱਲਬਾਤ ਕਰਾਉਣੇ ਹਾਂ। ਹਾਂਜੀ ਵੀਰ ਜੀ, ਤੁਹਾਡਾ ਕੀ ਨਾਮ ਹੈ ਤੇ ਕਿੱਥੋਂ ਆਏ ਜੋ?
ਮੇਰਾ ਨਾਮ ਸਤੀਸ਼ ਕੁਮਾਰ ਹੈ ਜੀ। ਅਸੀਂ ਪਿੰਡ ਮੁੰਬੇਕਾ ਤੋਂ ਸ੍ਰੀ ਗੁਰੂ ਤੇਗ ਬਹਾਦਰ ਵੈਲਫੇਅਰ ਸੁਸਾਇਟੀ ਮੁੰਬੇਕੀ ਵੱਲੋਂ ਅਸੀਂ ਜੋ ਕਿ ਬੂਟੇ ਲੈਣ ਵਾਸਤੇ ਆਏ ਸੀ। ਆਪਣੀ ਨਰਸਰੀ ਚੋਂ 1000 ਦੇ ਕਰੀਬ ਬੂਟੇ ਲੈ ਕੇ ਜਾ ਰਹੇ ਹਾਂ ਅਸੀਂ, ਜੋ ਸਰਕਾਰੀ ਥਾਂ ਹੈ, ਜਿਵੇਂ ਕੋਈ ਸ਼ਮਸ਼ਾਨ ਘਾਟ ਦੀ ਜਾਂ ਸਕੂਲ ਹੈ ਜਾਂ ਕੋਈ ਪੰਚਾਇਤ ਹੈ ਜਾਂ ਗੁਰਦੁਆਰੇ ਸਾਹਿਬ ਦੀ ਤੇ ਜਾਂ ਕੋਈ ਖੇਤਾਂ 'ਚ ਲਾਉਣਾ ਚਾਹੁੰਦੇ ਆ, ਅਸੀਂ ਉਹਨਾਂ ਵਾਸਤੇ ਬੂਟੇ ਲੈ ਕੇ ਚੱਲੇ ਹਾਂ। ਜੋ ਇਹ ਮੁਹਿੰਮ ਚੱਲੀ ਹੋਈ ਹੈ, ਜੋ ਸਰਕਾਰ ਵੱਲੋਂ ਬੂਟੇ ਦਿੱਤੇ ਜਾ ਰਹੇ।
ਜੋ ਪੰਜਾਬ ਸਰਕਾਰ ਵੱਲੋਂ ਇੱਕ ਮੁਹਿੰਮ ਚਲਾਈ ਗਈ ਆ, ਕੀ ਤੁਸੀਂ ਇਸ ਨੂੰ ਕੀ ਕਹੋਗੇ, ਕਿਸ ਤਰ੍ਹਾਂ ਸੋਚਦੇ ਹੋ, ਜੋ ਪੰਜਾਬ ਸਰਕਾਰ ਵੱਲੋਂ ਮੁਹਿੰਮ ਚਲਾਈ ਗਈ, ਬੂਟੇ ਲਾਓ, ਇੱਕ ਰੁੱਖ ਲਾਓ, ਵਾਤਾਵਰਨ ਬਚਾਓ, ਇਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਸ ਬਾਰੇ ਬਹੁਤ ਵਧੀਆ ਜਿਹੜਾ ਮੈਸੇਜ ਹੈ, ਬਹੁਤ ਵਧੀਆ ਉਪਰਾਲਾ ਹੈ, ਜੋ ਕਿ ਇਹ ਬੂਟਿਆਂ ਵਾਸਤੇ, ਸਾਡੇ ਜੀਵਨ ਵਾਸਤੇ ਇੱਕ ਬਹੁਤ ਜ਼ਰੂਰੀ ਹੈ। ਜਿਹੜੇ ਸਾਨੂੰ ਬੂਟਿਆਂ ਤੋਂ ਆਕਸੀਜਨ ਦੀ ਜ਼ਰੂਰਤ ਪੈਂਦੀ ਹੈ, ਕਿਉਂਕਿ ਸਾਡੇ ਏਰੀਏ 'ਚ ਬੂਟੇ ਬਹੁਤ ਘੱਟ ਨੇ। ਫਾਜ਼ਿਲਕਾ ਏਰੀਏ ਦੇ ਸਾਡੇ ਕਰੀਬ 100-150 ਪਿੰਡ ਹੈ ਜਿਹੜਾ ਇੱਧਰ ਬਾਰਡਰ ਏਰੀਏ 'ਤੇ ਹੈ, ਇੱਧਰ ਦਰਖਤਾਂ ਦੀ ਬਿਲਕੁਲ ਘਾਟ ਹੈ। ਉਹਦੇ ਵਾਸਤੇ ਅਸੀਂ ਉਹ ਲੋਕਾਂ ਨੂੰ ਵੀ ਅਪੀਲ ਕਰਨੇ ਚਾਹੁੰਦੇ ਆ ਵੀ ਵੱਧ ਤੋਂ ਵੱਧ ਜਿਹੜੇ ਆਪਣੇ ਪਿੰਡਾਂ ਦੀ ਜੋ ਪੰਚਾਇਤੀ ਪੈਲੀ ਹੈ ਜਾਂ ਕੋਈ ਸਰਕਾਰੀ ਸ਼ਮਸ਼ਾਨ ਘਾਟ, ਸਕੂਲ, ਜੋ ਸੜਕਾਂ ਨੇ ਜਾਂ ਆਪਣੇ ਇੱਥੇ ਡਿਫੈਂਸ ਬਣੇ ਹੋਏ ਨੇ, ਬੰਨ ਬਣੇ ਹੋਏ ਨੇ, ਉਹਨਾਂ ਤੇ ਬੂਟੇ ਲਾਓ ਵੱਧ ਤੋਂ ਵੱਧ। ਜੋ ਸਰਕਾਰ ਆਪਾਂ ਨੂੰ ਦੇ ਰਹੀ ਹੈ, ਇਹਦਾ ਆਪਾਂ ਲਾਭ ਉਠਾ ਕੇ ਆਪਾਂ ਵਾਤਾਵਰਨ ਨੂੰ ਜਿਹੜਾ ਸੁਰੱਖਿਅਤ ਰੱਖੀਏ, ਤਾਂ ਉਹਦੇ ਵਾਸਤੇ ਅਸੀਂ ਲਾਈਏ ਵੱਧ ਤੋਂ ਵੱਧ ਬੂਟੇ।
ਜਿਹੜੇ ਤੁਸੀਂ ਵੀਰ ਜੀ ਅੱਜ 1000 ਬੂਟਾ ਲੈ ਕੇ ਚੱਲੇ ਜੋ ਤੇ ਜਿੱਥੇ ਲਗਾਓਗੇ, ਇਹ ਲੋਕਾਂ ਨੂੰ ਵੀ ਅਵੇਅਰ ਕਰੋਗੇ ਤੇ ਉਹਨਾਂ ਦੀ ਜ਼ਿੰਮੇਵਾਰੀਆਂ ਲਾਓਗੇ ਵੀ ਤੁਹਾਡੇ ਘਰ ਦੇ ਬੂਹੇ ਅੱਗੇ ਬੂਟਾ ਲਾ ਰਹੇ ਆ, ਕਿ ਤੁਸੀਂ ਇਹਦੀ ਦੇਖ ਰੇਖ ਕਰਨੀ ਹੈ ਕਿ ਜਾਂ ਲਾ ਕੇ ਇਸ ਤਰ੍ਹਾਂ ਹੀ ਛੱਡ ਦੇਣੇ ਨੇ?
ਨਹੀਂ ਨਹੀਂ ਜੀ, ਅਸੀਂ ਜ਼ਿੰਮੇਵਾਰੀ ਲਾਵਾਂਗੇ ਜੀ, ਪਾਣੀ ਵੀ ਲਾਵਾਂਗੇ, ਇਹਨਾਂ ਦੀ ਬੂਟਿਆਂ ਦੀ ਪੂਰੀ ਪੂਰੀ ਦੇਖਭਾਲ ਕਰਕੇ ਪਾਣੀ ਸਮੇਂ ਸਿਰ ਇਹਨਾਂ ਬੂਟਿਆਂ ਲਾਇਆ ਜਾਵੇ। ਜਿਨ੍ਹਾਂ ਦੇ ਜਿੱਥੇ ਜਿੱਥੇ ਲਾਏ ਜਾਣਗੇ, ਕਿਸੇ ਦੇ ਘਰ ਦੇ ਅੱਗੇ ਲਾਏ ਜਾਣਗੇ, ਸਾਰੀ ਜ਼ਿੰਮੇਵਾਰੀ ਨਾਲ ਆਦੀ ਜ਼ਿੰਮੇਵਾਰੀ ਨਿਭਾ ਕੇ ਜਿਹੜਾ ਇਹਨੂੰ ਅਸੀਂ ਪੂਰਾ ਬੂਟੇ ਨੂੰ ਕਾਮਯਾਬ ਕਰਾਂਗੇ।
Thank you.
ਧੰਨਵਾਦ।
ਚੱਲ ਵੀ ਮੁੰਡਿਆ, ਗੱਡੀ ਸਟਾਰਟ।